ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਬਲੌਗ ਆਪਾਂ ਇੱਕ ਦਿਨ ਲੇਟ ਹੋ ਗਿਆ, ਸੌਰੀ ਜੀ, ਕਿਉਂਕਿ ਮੈਂ ਇਸ ਵਕਤ ਜਦੋਂ ਐਡੀਟਿੰਗ ਕਰ ਰਹੀ ਹਾਂ, ਮੈਂ ਮਤਲਬ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀਗੀ, ਫਿਰ ਤੋਂ ਦੁਬਾਰਾ ਇਨਫੈਕਸ਼ਨ ਹੋ ਗਈ ਪੇਟ ਦੇ ਵਿੱਚ। ਤੇ ਲਓ ਜੀ, ਆਪਾਂ ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ, ਠੀਕ ਆ, ਮੈਂ ਗਲਾ ਕਟਿੰਗ ਕਰਕੇ ਦਿਖਾਇਆ ਤੇ ਇੱਥੇ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ ਗਲਾ ਜਿਹੜਾ ਹੈਗਾ ਕਿਸ ਤਰ੍ਹਾਂ ਤਿਆਰ ਕਰਨਾ ਗਾ। ਠੀਕ ਹੈ ਜੀ, ਆਪਾਂ ਕਮੀਜ਼ ਦਾ ਪੱਲਾ ਲੈ ਲੈਣਾ ਤੇ ਉਸ ਦੇ ਉੱਪਰ ਜਿਹੜਾ ਹੈਗਾ ਵਿਚਾਲੇ ਟੱਕ ਲਾਉਣੇ ਹੁੰਦੇ ਆਪਾਂ, ਠੀਕ ਹੈ ਜੀ। ਤੇ ਗਲੇ ਦਾ ਇੱਕ ਜਿਹੜਾ ਟੱਕ ਲਗਾਇਆ ਹੈ ਉਹਨੂੰ ਚੰਗੀ ਤਰ੍ਹਾਂ ਦੇ ਨਾਲ ਹੈ ਨਾ ਅਟੈਚ ਕਰਕੇ ਤੁਸੀਂ ਇਸ ਤਰ੍ਹਾਂ ਜਿਹੜਾ ਹੈਗਾ ਸੂਈ ਨਾਲ ਉਹਨੂੰ ਅਟੈਚ ਕਰ ਲਿਓ। ਤੇ ਉੱਪਰੋਂ ਅਟੈਚ ਕਰਨ ਤੋਂ ਬਾਅਦ ਆਪਾਂ ਨੀਚੇ ਵੀ ਇੱਕ ਸੂਈ ਲਗਾ ਲਾਂਗੇ ਤਾਂ ਕਿ ਜਿਹੜਾ ਹੈਗਾ ਨੀਚੇ ਵੀ ਇਹ ਹਿੱਲੇ ਨਾ। ਨੀਚੇ ਵੀ ਪ੍ਰੋਪਰ ਆਪਾਂ ਇਹਦਾ ਅੱਧ ਤੇ ਮਤਲਬ ਕਰਕੇ ਲਗਾ ਲੈਣਾ ਤਾਂ ਕਿ ਜਿਹੜਾ ਗਲਾ ਤੁਹਾਡਾ ਬਿਲਕੁਲ ਸਹੀ ਤਰੀਕੇ ਦੇ ਨਾਲ ਮਤਲਬ ਬਰਾਬਰ ਆਵੇ, ਹੈ ਨਾ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਣਾ ਸਟੈਂਡ ਵੀ ਫਰੈਂਡਸ ਟੁੱਟ ਗਿਆ, ਬਟ ਮੈਨੂੰ ਐਵੇਂ ਸੀਗਾ ਵੀ ਹੁਣ ਚਲੋ ਵੀਡੀਓ ਤੁਹਾਡੇ ਤੱਕ ਮਤਲਬ ਤੁਹਾਨੂੰ ਦਿੱਤੀ ਹੋਈ ਆਪਾਂ ਗਲਾ ਕਟਿੰਗ ਕਰਕੇ ਦੱਸਿਆ ਹੋਇਆ ਤਾਂ ਮਤਲਬ ਲਾਜ਼ਮੀ ਸੀਗਾ ਹੈ ਨਾ ਵੀ ਕਿਵੇਂ ਆਪਾਂ ਤਿਆਰ ਮਤਲਬ ਕਰਨਾ ਗਾ। ਇਸ ਲਈ ਮੈਂ ਇੱਕ ਹੱਥ ਲਈ ਵੀਡੀਓ ਬਣਾ ਰਹੀ ਹਾਂ ਜੀ, ਇੱਕ ਹੱਥ ਨਾਲ ਆਪਾਂ ਸੂਟ ਜਿਹੜਾ ਹੈਗਾ ਸੀ ਗਲਾ ਰੈਡੀ ਕਰ ਲਿਆ ਸੀਗਾ। ਲਓ ਜੀ, ਇਸ ਤਰ੍ਹਾਂ ਤੁਸੀਂ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਇੱਧਰ ਸਾਈਡ 'ਤੇ ਸਿਲਾਈ ਲਗਾ ਲਈ ਆਪਾਂ ਤੇ ਹੁਣ ਆਪਾਂ ਨੀਚੇ ਨੂੰ ਸਿਲਾਈ ਲਗਾਵਾਂਗੇ। ਨੀਚੇ ਸਿਲਾਈ ਲਗਾ ਕੇ, ਠੀਕ ਹੈ ਜੀ, ਨੀਚੇ ਤੱਕ ਲੈ ਕੇ ਉਹਨੂੰ ਫਿਰ ਮਤਲਬ ਦੋ ਕੁ ਜਿਹੜੇ ਹੈਗੇ ਟਾਂਕੇ ਤੁਸੀਂ ਲਗਾ ਕੇ ਉੱਪਰ ਤੋਂ ਫਿਰ ਜਿਹੜਾ ਹੈਗਾ ਵਾਪਸ ਸਿਲਾਈ ਲੈ ਕੇ ਉੱਪਰ ਤੱਕ ਗਲਾ ਤੁਸੀਂ ਪੂਰਾ ਕਰ ਲੈਣਾ ਗਾ, ਠੀਕ ਹੈ ਜੀ। ਤੇ ਜਿਹੜੀ ਸਿਲਾਈ ਆ ਬਿਲਕੁਲ ਇੱਕ ਪੈਰ ਦੀ, ਇੱਕ ਪੈਰ ਤਾਂ ਜ਼ਿਆਦਾ ਹੋ ਜਾਊਗਾ, ਇੱਕ ਪੈਰ ਤੋਂ ਥੋੜ੍ਹਾ ਜਿਹਾ ਘੱਟ ਜਿਹੜਾ ਹੈਗਾ ਤੁਸੀਂ ਵਿੱਚ ਜਗ੍ਹਾ ਛੱਡ ਦਿਓ ਤਾਂ ਕਿ ਆਪਾਂ ਮਤਲਬ ਕਿ ਗਲੇ ਨੂੰ ਜਿਹੜਾ ਹੈਗਾ ਆਪਾਂ ਕੱਟ ਲਗਾ ਸਕੀਏ, ਠੀਕ ਹੈ ਜੀ। ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਚੈਨਲ ਤੇ ਸੌਰੀ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ 'ਤੇ, ਹੈ ਨਾ ਜੀ। ਤੇ ਤੁਹਾਡੇ ਇੱਕ ਕਮੈਂਟ ਦਾ ਮੈਨੂੰ ਪੂਰਾ ਇੰਤਜ਼ਾਰ ਰਹਿੰਦਾ ਗਾ। ਪਲੀਜ਼ ਤੁਸੀਂ ਜਿਹੜੇ ਵੀਡੀਓ ਦੇਖਦੇ ਹੋ ਕਮੈਂਟ ਨਹੀਂ ਕਰਦੇ, ਪਲੀਜ਼ ਕਮੈਂਟ ਕਰਿਆ ਕਰੋ ਤੇ ਤੁਹਾਡੇ ਕਮੈਂਟ ਨਾਲ ਹੀ ਸਾਨੂੰ ਕਾਫੀ ਜ਼ਿਆਦਾ ਮੋਟੀਵੇਸ਼ਨ ਮਿਲਦਾ ਗਾ ਜੀ, ਹੈ ਨਾ। ਤੇ ਸਾਨੂੰ ਪਤਾ ਲੱਗ ਜਾਂਦਾ ਗਾ, ਹੈ ਨਾ, ਵੀ ਫਿਰ ਆਪਾਂ ਜ਼ਿਆਦਾ ਤੋਂ ਜ਼ਿਆਦਾ ਮਤਲਬ ਆਪਾਂ ਨੂੰ ਐਵੇਂ ਹੋ ਜਾਂਦਾ ਗਾ ਵੀ ਵੀਡੀਓ ਆਪਾਂ ਜ਼ਰੂਰ ਲੈ ਕੇ ਆਈਏ ਨਾ ਤੁਹਾਡੇ ਲਈ, ਕਿਉਂਕਿ ਆਪਣੇ ਵਿਊਵਰਸ ਨੂੰ ਇੰਤਜ਼ਾਰ ਰਹਿੰਦਾ ਗਾ, ਹੈ ਨਾ। ਤੇ ਲਓ ਜੀ, ਆਪਾਂ ਮਤਲਬ ਸਿਲਾਈ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਤੁਹਾਨੂੰ ਮੈਂ ਦੱਸਤਾ, ਤੇ ਇਸ ਤਰ੍ਹਾਂ ਤੁਸੀਂ ਸਿਲਾਈ ਲਗਾ ਲੈਣੀ। ਹੁਣ ਇੱਧਰ ਵੀ ਆਪਾਂ ਸਿਲਾਈ ਲਾ ਕੇ ਪੂਰਾ ਕਰ ਲੈਣਾ ਗਾ, ਠੀਕ ਹੈ ਜੀ। ਲਓ ਜੀ, ਗਲਾ ਜਿਹੜਾ ਹੈਗਾ ਤੁਹਾਨੂੰ ਮੈਂ ਮਤਲਬ ਸਿਲਾਈ ਲਗਾ ਕੇ ਅਟੈਚ ਕਰ ਲਿਆ, ਦੇਖੋ ਤੁਸੀਂ। ਤੇ ਹੁਣ ਜਿਹੜੇ ਹੈਗੇ ਸੂਈਆਂ ਨੇ ਆਪਾਂ ਉਤਾਰ ਦਾਂਗੇ ਤੇ ਮਤਲਬ ਕਿ ਇਹਨੂੰ ਕੱਟ ਕਰਨਾ। ਦੇਖੋ ਤੁਸੀਂ, ਸਿਲਾਈ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਿਲਕੁਲ ਇੰਨਾ ਕੁ ਜਿਹੜੀ ਜਗ੍ਹਾ ਤੁਸੀਂ ਛੱਡਣੀ ਆ, ਸਿਲਾਈ ਮਾਰਨੀ ਆ। ਲਓ ਜੀ, ਇਹਨੂੰ ਇਸ ਤਰ੍ਹਾਂ ਤੁਸੀਂ ਕੱਟ ਕਰ ਲੈਣਾ ਜਿਵੇਂ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ। ਤੇ ਮੈਂ ਮਤਲਬ ਤੁਹਾਨੂੰ ਜਿਵੇਂ ਦੱਸਿਆ ਹੀ ਹੈ ਵੀ ਹੈ ਨਾ, ਵੀਡੀਓ ਇੱਕ ਹੱਥ ਨਾਲ ਆਪਾਂ ਬਣਾ ਰਹੇ ਸੀ, ਕਟਿੰਗ ਕਰ ਰਹੇ ਸੀਗੇ। ਤੇ ਲਓ ਜੀ, ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਸੂਈਆਂ ਵਗੈਰਾ ਹਟਾ ਤੀਆਂ ਤੇ ਫਿਰ ਉਸ ਤੋਂ ਬਾਅਦ ਜਿਹੜਾ ਮਤਲਬ ਵਿੱਚ ਮਾਰਜਨ ਆ ਮਤਲਬ ਉਹ ਕੱਟ ਦੇਣਾ ਗਾ ਜਿੰਨਾ ਕੁ ਤੁਸੀਂ ਰੱਖਣਾ ਚਾਹੁੰਦੇ ਹੋ ਮਤਲਬ ਕਿ, ਠੀਕ ਆ। ਉਸ ਤੋਂ ਬਾਅਦ ਆਪਾਂ ਲਗਾ ਦੇਣੇ ਜੀ ਕੱਟ। ਕੱਟ ਲਗਾਉਣ ਤੋਂ ਬਾਅਦ ਇਹਨੂੰ ਆਪਾਂ ਫੋਲਡ ਕਰ ਲੈਣਾ ਗਾ, ਠੀਕ ਹੈ ਜੀ। ਫੋਲਡ ਕਰਕੇ ਜਿਹੜਾ ਗਲਾ ਕੱਢ ਲੈਣਾ ਗਾ।
ਬਸ ਫਰੈਂਡਸ, ਉਸ ਦਿਨ ਹੀ ਮੈਂ ਠੀਕ ਰਹੀ। ਮੈਂ ਸਿਲਾਈ ਦਾ ਕੰਮ ਵੀ ਕਰਿਆ, ਘਰ ਦਾ ਕੰਮ ਵੀ ਕਰਿਆ। ਦੂਸਰੇ ਦਿਨ ਆਪਣਾ ਉੱਨੀ ਤਰੀਕ ਨੂੰ ਪ੍ਰਸ਼ਾਦੇ ਦੀ ਵਾਰੀ ਸੀਗੀ। ਪ੍ਰਸ਼ਾਦੇ ਦੀ ਵਾਰੀ ਵੀ ਸਵੇਰ ਵੇਲੇ ਮੇਰੀ ਤਬੀਅਤ ਠੀਕ ਨਹੀਂ ਸੀ, ਮੰਮੀ ਨੇ ਕਰਿਆ। ਸ਼ਾਮ ਨੂੰ ਫਿਰ ਮੈਂ ਦਾਲ ਬਣਾਈ ਜੀ, ਪ੍ਰਸ਼ਾਦੇ ਦੀ ਵਾਰੀ ਹੈ ਨਾ ਲਗਾਈ। ਮੈਂ ਅਤੇ ਨੂਰ ਨੇ ਪ੍ਰਸ਼ਾਦਾ ਬਣਾਇਆ। ਗਰਮੀ ਬਹੁਤ ਜ਼ਿਆਦਾ ਸੀ, ਉਦੋਂ ਹੀ ਮੈਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਗਈ। ਬਸ ਸ਼ਾਮ ਨੂੰ ਜਾ ਕੇ ਮੈਂ ਜ਼ਿਆਦਾ ਬਿਮਾਰ ਹੋ ਗਈ ਜੀ। ਅਤੇ ਅੱਜ ਸਵੇਰੇ ਜਿਹੜੀ ਹੈਗੀ ਮੈਂ ਬੋਤਲਾਂ ਲਵਾ ਕੇ ਹਟੀ ਹਾਂ ਅਤੇ ਪਤਾ ਨਹੀਂ ਕੀ ਹੋਇਆ ਪਿਆ ਫਰੈਂਡਸ। ਅਤੇ ਲਓ ਜੀ, ਅਤੇ ਇੱਧਰ ਦੇਖੋ ਤੁਸੀਂ, ਗਲਾ ਜਿਹੜਾ ਹੈਗਾ ਆਪਾਂ ਬਹੁਤ ਫਿਨਿਸ਼ਿੰਗ ਦੇ ਨਾਲ ਤਿਆਰ ਕਰ ਲਿਆ। ਅਤੇ ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਵਾਂਗੇ ਜੀ ਪਾਈਪਿੰਗ, ਠੀਕ ਆ ਜੀ। ਅਤੇ ਪਾਈਪਿੰਗ ਆਪਾਂ ਫੁੱਲ ਦੇ ਨਾਲ ਜਿਹੜਾ ਹੈਗਾ ਮੈਚ ਕਰਕੇ ਲਗਾ ਸਕਦੇ ਹਾਂ। ਅਤੇ ਮੈਂ ਜਿਹੜਾ ਹੈਗਾ, ਕਿਉਂਕਿ ਮੇਰਾ ਦੁਪੱਟਾ ਇਸ ਤਰ੍ਹਾਂ ਦਾ, ਮੈਂ ਇਹਦੇ ਨਾਲ ਕੈਰੀ ਕਰਨਾ ਗਾ, ਇਸ ਲਈ ਮੈਂ ਉਸ ਉਹ ਉਹਦੇ ਨਾਲ ਦੀ ਜਿਹੜੀ ਹੈਗੀ ਲੈਸ ਲਗਾਵਾਂਗੇ। ਤੁਸੀਂ ਗ੍ਰੀਨ ਕਲਰ ਵੀ ਇਹਦੇ ਵਿੱਚ ਹੈਗਾ ਗਾ ਸੂਟ ਦੇ ਵਿੱਚ, ਗ੍ਰੀਨ ਕਲਰ ਦੀ ਲੈਸ ਲਗਾ ਕੇ ਗ੍ਰੀਨ ਦੁਪੱਟਾ ਵੀ ਲੈ ਸਕਦੇ ਹੋ, ਠੀਕ ਹੈ ਜੀ। ਜਿਹੜੀ ਇਹ ਵਾਲੀ ਪਾਈਪਿੰਗ ਆ ਫਰੈਂਡਸ, ਆਪਾਂ ਗਲੇ 'ਤੇ ਦਿੱਤੀ ਆ ਅਤੇ ਗਲੇ ਤੋਂ ਬਾਅਦ ਬਾਹਾਂ 'ਤੇ ਅਤੇ ਮਤਲਬ ਚਾਕਾਂ 'ਤੇ ਵੀ। ਲਓ ਜੀ, ਪਾਈਪਿੰਗ ਜਿਹੜੀ ਹੈਗੀ ਆਪਾਂ ਪੂਰੀ ਫਿਨਿਸ਼ਿੰਗ ਮਤਲਬ ਕਰ ਦਿੱਤੀ ਆ ਅਤੇ ਪੂਰੇ ਸਾਫ ਸੁਥਰੇ ਤਰੀਕੇ ਨਾਲ ਲੱਗੀ ਸੀਗੀ। ਤੁਸੀਂ ਬਿਲਕੁਲ ਹੌਲੀ ਹੌਲੀ ਲਾਇਓ ਜੇ ਤੁਸੀਂ ਪਹਿਲੀ ਵਾਰ ਲਾ ਰਹੇ ਹੋ, ਅਤੇ ਵਧੀਆ ਲੱਗ ਗਈ ਸੀਗੀ, ਹੈ ਨਾ। ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਚੌਰਸ ਪੱਟੀ ਲੈ ਲੈਣੀ ਆ, ਦੋ ਤਿੰਨ ਨੂੰ ਫੋਲਡ ਕਰਕੇ ਚੌਰਸ ਪੱਟੀ ਰੈਡੀ ਕਰਨੀ ਆ। ਉਹਨੂੰ ਇੱਕ ਸਾਈਡ 'ਤੇ ਮੈਂ ਅਟੈਚ ਕਰ ਲਿਆ, ਦੂਸਰੀ ਸਾਈਡ 'ਤੇ ਤੁਸੀਂ ਅਟੈਚ ਕਰਨਾ, ਮੈਂ ਤੁਹਾਨੂੰ ਦੱਸ ਰਹੀ ਹਾਂ। ਪਹਿਲਾਂ ਤੁਸੀਂ ਇੱਕ ਸਾਈਡ ਲੈ ਲੈਣੀ, ਉਹਨੂੰ ਸਿਲਾਈ ਲਗਾ ਲੈਣੀ ਆ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ, ਨੀਚੇ ਤੋਂ ਬਿਲਕੁਲ ਮੈਂ ਮਤਲਬ ਉਹਨੂੰ ਨਾਲ ਅਟੈਚ ਕਰ ਦਿੱਤਾ ਅਤੇ ਉੱਪਰ ਆ ਕੇ ਥੋੜ੍ਹੀ ਜਿਹੀ ਵਿੱਥ ਛੱਡ ਦਿੱਤੀ ਹੈ, ਠੀਕ ਆ ਜੀ। ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਜੀ, ਸਾਰਾ ਸੂਟ ਰੈਡੀ ਹੋ ਗਿਆ, ਠੀਕ ਆ ਜੀ। ਉਸ ਤੋਂ ਬਾਅਦ ਮੈਂ ਆ ਗਈ ਸੀ ਕਿਚਨ 'ਚ ਅਤੇ ਮਤਲਬ ਕਿ ਨਾ ਮਤਲਬ ਜਦੋਂ ਆਪਾਂ ਗਲਾ ਅਟੈ ਗਲਾ ਤਿਆਰ ਹੋ ਗਿਆ ਸੀਗਾ, ਉਸ ਤੋਂ ਬਾਅਦ ਆਪਾਂ ਚਾਹ ਵਗੈਰਾ ਬਣਾਈ ਜੀ। ਚਾਹ ਪੀਣ ਤੋਂ ਬਾਅਦ ਆਪਾਂ ਰੈਸਟ ਵਗੈਰਾ ਕੀਤੀ ਅਤੇ ਫਿਰ ਮੈਂ ਆ ਗਈ ਸੀ ਕਿਚਨ 'ਚ। ਕਿਚਨ 'ਚ ਆ ਕੇ ਭਾਂਡੇ ਵਗੈਰਾ ਸਾਫ਼ ਕੀਤੇ ਚਾਹ ਵਾਲੇ, ਠੀਕ ਹੈ ਜੀ। ਸਰਦਾਰ ਜੀ ਵੀ ਆ ਗਏ ਸੀਗੇ ਅਤੇ ਮੈਂ ਇੱਧਰ ਰੋਟੀਆਂ ਬਣਾਉਣ ਲੱਗ ਗਈ। ਸਬਜ਼ੀ ਮੈਂ ਧਰੀ ਹੋਈ ਹੈ ਜੀ ਆਲੂ ਬਤਾਊਆਂ ਦੀ, ਠੀਕ ਹੈ ਜੀ, ਉਹ ਵੀ ਆਪਣੇ ਰੈਡੀ ਹੋ ਰਹੀ ਆ। ਅਤੇ ਸਾਈਡ 'ਤੇ ਮੈਂ ਦੁੱਧ ਧਰਿਆ ਹੋਇਆ ਹੈਗਾ, ਠੀਕ ਹੈ ਜੀ। ਅਤੇ ਆਟਾ ਮੈਂ ਗੁੰਨ ਲਿਆ ਸੀਗਾ ਅਤੇ ਬਸ ਦੁੱਧ ਗਰਮ ਹੋਣ ਵਾਲਾ ਹੀ ਸੀ, ਇਸ ਲਈ ਮੈਂ ਰੋਟੀ ਵੇਲ ਲਈ ਸੀ ਫਰੈਂਡਸ। ਅਤੇ ਦੁੱਧ ਜਦੋਂ ਗਰਮ ਹੋ ਗਿਆ, ਜਿਸ ਤੋਂ ਬਾਅਦ ਆਪਾਂ ਤਵਾ ਰੱਖ ਕੇ ਜਿਹੜੇ ਹੈਗੇ ਆਪਾਂ ਰੋਟੀਆਂ ਵੇਲ ਮਤਲਬ ਸੇਕਣੀਆਂ ਸ਼ੁਰੂ ਕਰ ਦਾਂਗੇ, ਠੀਕ ਆ ਜੀ। ਅਤੇ ਦੱਸਿਓ ਫਿਰ ਮੇਰਾ ਛੋਟਾ ਜਿਹਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਅਤੇ ਗਲੇ ਦਾ ਡਿਜ਼ਾਇਨ ਕਿਸ ਤਰ੍ਹਾਂ ਦਾ ਲੱਗਿਆ, ਉਹ ਵੀ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਅਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਤੁਹਾਡੇ ਲਈ ਬਲੌਗ ਲੈ ਕੇ ਆਇਆ ਕਰਾਂ। ਅਤੇ ਲਓ ਜੀ, ਦੁੱਧ ਆਪਣਾ ਗਰਮ ਹੋ ਗਿਆ। ਬਸ ਮੈਂ ਇੱਧਰ ਰੱਖ ਲੂੰਗੀ ਜੀ ਤਵਾ ਅਤੇ ਫਟਾਫਟ ਬਣਾ ਲਾਂਗੇ ਜੀ ਆਪਾਂ ਰੋਟੀਆਂ। ਅਤੇ ਜਿਸ ਦਿਨ ਦੀ ਮੈਂ ਬਿਮਾਰ ਹਾਂ ਫਰੈਂਡਸ, ਉਸ ਦਿਨ ਦੀ ਨੂਰ ਹੀ ਕਰ ਰਹੀ ਆ ਅਤੇ ਮੈਨੂੰ ਵੀ ਬਹੁਤ ਜ਼ਿਆਦਾ ਮਤਲਬ ਉਹ ਹੋ ਰਿਹਾ ਵੀ ਨੂਰ ਨੂੰ ਕੰਮ ਕਰਨਾ ਪੈ ਰਿਹਾ ਹੈਗਾ। ਅਤੇ ਹੈ ਨਾ, ਬੱਚਿਆਂ ਨੂੰ ਚਲੋ ਛੁੱਟੀਆਂ ਹੋਈਆਂ ਨੇ ਜੀ, ਅਤੇ ਚਲੋ ਐਂ ਵੀ ਥੋੜ੍ਹਾ ਬਹੁਤਾ ਚਲੋ ਬੱਚਿਆਂ ਨੂੰ ਕੰਮ ਕਰਨਾ ਵੀ ਚਾਹੀਦਾ, ਪਰ ਸਾਰੇ ਕੰਮ ਇੱਕਦਮ ਬੱਚੇ 'ਤੇ ਆ ਜੇ ਵੀ ਔਖਾ ਹੋ ਜਾਂਦਾ।
ਠੀਕ ਆ ਜੀ। ਤੇ ਚਲੋ ਅੱਜ ਮੈਂ ਰੋਟੀ ਬਣਾਈ, ਨੂਰ ਨੂੰ ਥੋੜ੍ਹੀ ਜਿਹੀ ਰੈਸਟ ਮਿਲ ਗਈ। ਅੱਜ ਮੈਂ ਸਾਰੇ ਕੰਮ ਕਰ ਲਿਆ ਸੀਗਾ, ਬਸ ਇੱਕ ਦਿਨ ਹੀ ਮੈਂ ਸਾਰਾ ਕੰਮ ਕਰਿਆ, ਫਿਰ ਦੁਬਾਰੇ ਬਿਮਾਰ ਹੋ ਗਈ। ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਠੀਕ ਵੀ ਹੋ ਜਾਵਾਂਗੇ ਬਾਬਾ ਜੀ ਦੀ ਕਿਰਪਾ ਦੇ ਨਾਲ। ਅਤੇ ਦਵਾਈ ਵਗੈਰਾ ਮੈਂ ਲੈ ਲਈ ਆ ਅਤੇ ਅੱਜ ਬੋਤਲਾਂ ਵੀ ਲਵਾਈਆਂ ਨੇਗੀਆਂ ਮੈਂ ਦੋ। ਅਤੇ ਇੱਧਰ ਮੈਂ ਸਬਜ਼ੀ ਚੈੱਕ ਕਰ ਰਹੀ ਹਾਂ, ਸਬਜ਼ੀ ਆਪਣੀ ਤਕਰੀਬਨ ਬਣ ਗਈ ਆ। ਚਲੋ ਜੀ ਫਿਰ ਹੈ ਨਾ, ਫਟਾਫਟ ਬਣਾ ਕੇ ਰੋਟੀਆਂ ਸਾਰਿਆਂ ਨੂੰ ਦਿੰਦੇ ਹਾਂ ਜੀ। ਠੀਕ ਆ, ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video, bye.